ਪੰਜਾਬ ਦੇ ਵਿੱਚ ਮੁੜ ਬਣੇ ਹੜ੍ਹ ਵਰਗੇ ਹਾਲਾਤ, ਟੁੱਟਿਆ ਆਰਜੀ ਬੰਨ, ਕਿਸਾਨਾਂ ਦੀਆਂ ਵਧੀਆਂ ਮੁਸ਼ਕਲਾਂ। ਫਿਰੋਜ਼ਪੁਰ ਦੇ ਪਿੰਡ ਗੱਡੀ ਰਾਜੋਕੇ ਵਿਖੇ ਸਤਲੁਜ ਦਰਿਆ ਦੇ ਪਾਣੀ ਦਾ ਪੱਧਰ ਵਧਣ ਕਾਰਨ ਆਰਜੀ ਬੰਨ ਟੁੱਟ ਗਿਆ, ਜਿਸ ਨਾਲ ਦਰਿਆ ਦਾ ਪਾਣੀ ਸਿੱਧਾ ਕਿਸਾਨਾਂ ਦੀਆਂ ਫਸਲਾਂ ਵਿੱਚ ਦਾਖਲ ਹੋ ਗਿਆ। ਤਸਵੀਰਾਂ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਪਾਣੀ ਨੇ ਕਈ ਏਕੜ ਫਸਲਾਂ ਨੂੰ ਘੇਰ ਲਿਆ ਤੇ ਕਿਸਾਨਾਂ ਦੀ ਮਿਹਨਤ ਤੇ ਪਾਣੀ ਫਿਰ ਗਿਆ ਤੇ ਖੇਤਾਂ ਵਿੱਚ ਖੜੀ ਫਸਲ ਤਬਾਹ ਹੋ ਗਈ ਤੇ ਕਿਸਾਨਾਂ ਵੱਲੋਂ ਆਰਜੀ ਬੰਨ ਨੂੰ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਹੜ੍ਹਾਂ ਦੌਰਾਨ ਇਹ ਵੀ ਆਰਜੀ ਬੰਨ ਟੁੱਟਿਆ ਸੀ, ਜਿਸ ਕਾਰਨ ਉਸ ਸਮੇਂ ਵੀ ਕਿਸਾਨਾਂ ਨੂੰ ਭਾਰੀ ਨੁਕਸਾਨ ਝੱਲਣਾ ਪਿਆ ਸੀ, ਜਿਸ ਦੇ ਬਾਅਦ ਹੁਣ ਫਿਰ ਇਹ ਆਰਜੀ ਬੰਨ ਟੁੱਟ ਗਿਆ ਤੇ ਹੁਣ ਮੁੜ ਤੋਂ ਕਿਸਾਨਾਂ ਦੀਆਂ ਸਾਰੀਆਂ ਫਸਲਾਂ ਤਬਾਹ ਹੋ ਗਈਆਂ।
ਇਹ ਜੀ 23 ਤੋਂ ਲੈ ਕੇ ਅਸੀਂ ਸਰਕਾਰਾਂ ਅੱਗੇ ਇਹੀ ਬੇਨਤੀਆਂ ਕਰਦੇ ਆਏ ਆ। ਫਿਰ ਅਸੀਂ ਜਦੋਂ ਪਿਛਲੇ ਸਾਲ ਵੀ ਬੰਨ ਦਿੱਤਾ, ਫਿਰ ਟੁੱਟ ਗਿਆ, ਫਿਰ ਬੰਨਿਆ, ਫਿਰ ਟੁੱਟ ਗਿਆ। ਹੁਣ ਡੀਸੀ ਸਾਹਿਬ ਦੇ ਪੇਸ਼ ਹੋਏ ਸੀ, ਉਹ ਕਹਿੰਦੇ ਵੀ ਤੁਸੀਂ ਫਸਲ ਬੀਜੋ ਤੇ ਅਸੀਂ ਮੌਕੇ ਤੇ ਬਣਾ ਦਿਆਂਗੇ। ਫਿਰ ਅਸੀਂ ਜਾਂਦੇ ਰਹੇ, ਕੋਈ ਸਾਡੀ ਸੁਣਾਈ ਨਹੀਂ ਹੋਈ। ਅਸੀਂ ਆਰਜੀ ਬੰਨਿਆ, ਅੱਜ ਫਿਰ ਉਹ ਧੱਕੇ ਨਾਲ ਵੀ ਡਾਫ ਲੱਗਣ ਕਰਕੇ ਟੁੱਟ ਗਿਆ। ਇਹਦਾ ਕਿਰਪਾ ਕਰਕੇ ਸਰਕਾਰ ਨੂੰ ਇਹ ਬੰਨ ਵੀ ਵੱਜ ਜਾਵੇ ਤੇ ਜਿਹੜਾ ਸਾਡਾ ਨੁਕਸਾਨ ਹੋਇਆ ਉਹਦਾ ਵੀ ਮੁਆਵਜ਼ਾ ਦਿੱਤਾ ਜਾਵੇ।
ਹੋਰ ਕਈ ਏਕੜ ਜਿਹੜਾ ਪਾਣੀ ਖਤਮ ਬੀਜੀ
ਇਹ 50 ਏਕੜ, ਘੱਟੋ ਘੱਟ 50 ਏਕੜ ਏਰੀਆ ਹੈ।
ਇਸ ਫਸਲ ਦੇ ਵਿੱਚ ਜਿਹੜਾ
ਹਾਂਜੀ, ਫਸਲ ਵਿੱਚ ਪਿੱਛੇ ਝੋਨਾ ਵੀ ਇਸੇ ਤਰ੍ਹਾਂ ਡੁੱਬ ਗਿਆ ਤੇ ਹੁਣ ਕਣਕ ਵੀ ਬੀਜੀ ਹੋਈ ਜਿਹੜੀ ਸਾਰੀ ਨੁਕਸਾਨ ਹੋ ਗਈ, ਘਰ ਵੀ ਵਿੱਚ ਬਰਬਾਦ ਹੋਏ ਪਏ ਨੇ ਪਾਣੀ 'ਚ ਹੀ ਤੇ ਮਿਹਰਬਾਨੀ ਘਰਾਂ 'ਚ ਵੜ ਗਿਆ।
ਪਾਣੀ ਫਿਰ ਘਰਾਂ 'ਚ ਵੜ ਗਿਆ। ਉਹ ਸਾਹਮਣੇ
ਮਿਹਰਬਾਨੀ ਕਰਕੇ ਸਰਕਾਰ ਨੂੰ ਇਹ ਬੇਨਤੀ ਹੈ ਵੀ ਕਿਰਪਾ ਕਰਕੇ ਇੱਕ ਤਾਂ ਬੰਨ ਬਣਾ ਦਿਓ ਤੇ ਇੱਕ ਮੌਕਾ ਵੇਖ ਕੇ ਜਿਹੜਾ ਮੁਆਵਜ਼ਾ ਬਣਦਾ ਉਹ ਦਵਾਇਆ ਜਾਵੇ ਸਾਨੂੰ।
ਅਚਾਨਕ ਪਾਣੀ ਵਧਿਆ ਇੱਕਦਮ ਹੀ।
ਅਚਾਨਕ ਹੀ ਪਤਾ ਹੀ ਨਹੀਂ ਲੱਗਾ, ਰਾਤ ਹੀ ਡਾਫ ਲੱਗੀ ਹੈ ਤੇ ਸਵੇਰ ਤੱਕ ਅਸੀਂ ਫਿਰ ਵੀ ਮਜ਼ਬੂਤੀ ਕੀਤੀ ਪਰ ਨਹੀਂ ਹੋ ਸਕਿਆ ਸਾਡੇ ਕੋਲੋਂ।
ਹੁਣ ਟੁੱਟ ਗਿਆ ਬੰਨ,
10-15 ਟਰੈਕਟਰ ਲਾਈ ਰੱਖੇ।
ਹਾਂਜੀ ਹਾਂਜੀ ਹਾਂਜੀ, ਧੱਕੋ ਧੱਕੀ ਅਸੀਂ ਜ਼ੋਰ ਬਹੁਤ ਲਾਇਆ, ਪਿੰਡ ਸਾਰਾ ਹੀ ਸਾਡੇ ਮਦਦ ਕਰਦਾ ਰਿਹਾ ਪਰ ਨਹੀਂ।
ਟੁੱਟ ਗਿਆ ਬੰਨ ਜਿਹੜਾ।
ਹਾਂਜੀ, ਮਿਹਰਬਾਨੀ ਕਰਕੇ ਸਰਕਾਰ ਨੂੰ ਬੇਨਤੀ ਹੈ ਵੀ ਸਾਨੂੰ ਇਹ ਮੌਕੇ ਤੇ ਬੰਨ ਵੱਜ ਜਾਵੇ ਤੇ ਸਾਡਾ ਇਹ ਜਿਹੜਾ ਮੁਆਵਜ਼ਾ ਹੈ ਫਸਲ ਵੇਖ ਕੇ ਦਵਾਇਆ ਜਾਵੇ ਸਾਨੂੰ।
ਮੈਂ ਕਹਿਣਾ ਚਾਹੁੰਦਾ ਕਿ ਸਰਕਾਰ ਜਿਹੜੀ ਏ, ਸਾਨੂੰ ਕਾਫੀ ਸਮਿਆਂ ਤੋਂ, ਲੰਮੇ ਸਮੇਂ ਹੋ ਗਏ ਨੇ ਆਸ ਉਮੀਦ ਰੱਖਦਿਆਂ ਨੂੰ, ਪਰ ਸਰਕਾਰ ਸਾਡੀ ਅੱਜ ਫੇਰ ਇਹ 23 ਤੋਂ ਲੈ ਕੇ ਅੱਜ 26 ਦਾ ਸਾਡੇ ਵਾਸਤੇ ਅੱਜ ਫੇਰ ਹੜ੍ਹ ਆ ਚੁੱਕਾ ਹੈ ਕਿ ਸਾਡੀ ਬੀਜੀ ਬਿਜਾਈ ਫਸਲ ਅੱਜ ਅੱਧ ਤੇ ਨਿਸਾਰ ਦੇ ਕਣਕ ਪਹੁੰਚ ਚੁੱਕੀ ਹੈ ਜਿਹੜੀ ਟੁੱਟ ਗਈ ਹੈ। ਔਰ ਨਾਲ ਇੱਕ ਦੂਜੇ ਪਾਸੇ ਹੁਣ ਵੀ ਟਰਾਲੀਆਂ ਲਾਈਆਂ ਹੋਈਆਂ ਨੇ, ਸਵੇਰੇ ਵੀ ਟਰੈਕਟਰ ਲਾਈ ਰੱਖੇ ਨੇ, ਦੂਜੇ ਪਾਸੇ ਵੀ ਖਤਰਾ ਜਿਹੜਾ ਪਾਣੀ ਉੱਤੋਂ ਛੱਡਿਆ ਗਿਆ ਹੈ, ਉਹ ਸਾਡੇ ਵਾਸਤੇ ਤਾਂ ਇੱਕ 26 ਦਾ ਹੜ੍ਹ ਆ ਚੁੱਕਾ ਹੈ।
ਇਹ ਹੁਣੇ ਹੁਣੇ ਬੰਨ ਟੁੱਟਿਆ ਜਿਹੜਾ, ਕੀ ਆਰਜੀ ਆਰਜੀ ਸੀਗਾ?
ਇਹ ਹੁਣੇ ਬੰਨ ਟੁੱਟਿਆ ਜੀ, 2 ਘੰਟੇ ਸਿਰਫ ਹੋਏ ਨੇ। ਇਹ ਆਰਜੀ ਬੰਨ ਸੀ ਔਰ ਇਹ ਅਸੀਂ ਖੁਦ ਆਪ ਬੰਨ੍ਹਦੇ ਹਾਂ ਆਪਦੇ ਟਰੈਕਟਰ ਟਰਾਲੀਆਂ ਲਾ ਕੇ। ਸਰਕਾਰ ਨੇ 23 ਤੋਂ ਲੈ ਕੇ ਅਜੇ ਤੱਕ ਸਾਡੀ ਕੋਈ ਮਦਦ ਨਹੀਂ ਕੀਤੀ।
ਕੀ ਪਾਣੀ ਦਾ ਵਾਧਾ ਹੋਇਆ ਕਿ ਕੀ ਕਾਰਨ ਹੋ ਗਿਆ?
ਇਹ ਪਾਣੀ ਵੱਧ ਗਿਆ ਜੀ, ਪਾਣੀ ਪਹਿਲੇ ਨਾ ਹੋਣ ਕਰਕੇ ਹੈਡ ਤੇ ਗੇਟ ਗੂਟ ਬਣਦੇ ਸੀ, ਹੁਣ ਜਦੋਂ ਉਹਨਾਂ ਬਣਾ ਲਏ ਨੇ ਗੇਟ, ਯਕਦਮ ਹੀ ਪਾਣੀ ਛੱਡ ਦਿੱਤਾ।
ਕਿਸਾਨਾਂ ਨੇ ਕਿਹਾ ਕਿ ਹੜ੍ਹਾਂ ਦੀ ਮਾਰ ਕਰਕੇ ਵੀ ਉਹਨਾਂ ਨੂੰ ਵੱਡਾ ਨੁਕਸਾਨ ਝੱਲਣਾ ਪਿਆ ਸੀ, ਪਰ ਇਸ ਦੇ ਬਾਵਜੂਦ ਪ੍ਰਸ਼ਾਸਨ ਦੇ ਵੱਲੋਂ ਪੱਕੀ ਮੁਰੰਮਤ ਨਹੀਂ ਕੀਤੀ ਗਈ। ਕਿਸਾਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਤੁਰੰਤ ਬੰਨ੍ਹ ਦੀ ਮੁਰੰਮਤ ਕੀਤੀ ਜਾਵੇ ਤੇ ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਕਿੰਨੀ ਜਲਦੀ ਇਸ ਗੰਭੀਰ ਮਸਲੇ ਨੂੰ ਧਿਆਨ ਦੇ ਵਿੱਚ ਰੱਖ ਕੇ ਕੰਮ ਸ਼ੁਰੂ ਕਰਵਾਉਂਦਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।